ਦਿਨਾਂ ਦੀ ਗੱਲ ਹੈ, ਕਿੱਥੇ ਤਾਈਂ ਭੱਜਦੇ ਆ। ਜਿਹੜੇ ਆਏ ਸੀ ਨਾ ਭਾਗ ਮਿਲਖਾ ਭਾਗ, ਤੇ ਮੈਂ ਕਹੂੰਗਾ ਬਾਲ ਭਾਗ Kejriwal ਸਾਹਿਬ ਭਾਗ, ਕਿੰਨੇ ਕੁ ਭੱਜਦੇ ਆ, ਫੜ ਲੈਣਗੇ ਲੋਕ।
ਗੱਠ ਜੋੜ ਦੀ ਗੱਲ ਕਰਦੇ ਆ।
ਇੱਕ ਮਿੰਟ, ਮੈਂ ਉਸ ਤੋਂ ਪਹਿਲਾਂ ਦੱਸ ਦਿਆਂ, ਭਾਗ ਵਾਲੀ ਗੱਲ ਹੈ। Kejriwal ਸਾਹਿਬ ਤਾਂ ਜੋ ਭੱਜਣ ਨੂੰ ਚਾਹੇ ਈਡੀ ਵਾਲੇ ਭਾਲ ਲੈਣਗੇ। ਮੈਂ ਅੱਜ ਤਾਈਂ ਮੈਂ ਤੁਹਾਡੇ ਰਾਹੀਂ ਇੱਕ ਪੁੱਛਣਾ ਚਾਹੁੰਦਾ Bhagwant Mann ਜੀ ਨੂੰ, ਕਿਉਂਕਿ ਅੱਜ ਟਵੀਟ ਵੀ ਆਇਆ ਉਹਨਾਂ ਦਾ ਉੱਥੋਂ। ਮੈਂ ਤਾਂ ਕਿਹਾ ਸੀ ਵੀ ਸ਼ਾਇਦ ਚਾਰ ਦਿਨ ਅਗਿਆਤਵਾਸ 'ਚ ਬੈਠੇ ਹੈ। ਉਹਨਾਂ ਨੇ ਅੱਜ ਫੇਰ ਟਵੀਟ ਪਾਈ ਹੈ, ਫਿਰ ਉਹ ਦੱਸ ਤਾਂ ਦੇਣ ਵੀ ਉਹ ਭੱਜ ਕਿਉਂ ਗਏ ਜਦੋਂ Kejriwal ਸਾਹਿਬ ਦੇ ਉੱਤੇ ਭੀੜ ਪਈ ਖੜੀ ਹੈ। Kejriwal ਸਾਹਿਬ ਨੂੰ ਖੁਦ ਸਾਰੀ ਉਹਨਾਂ ਦੇ ਮੰਤਰੀ ਕਹਿ ਰਹੇ ਵੀ ਈਡੀ ਰਾਤ ਨੂੰ ਚੱਕ ਕੇ ਲੈ ਜੂਗੀ, ਦਿਨੇ ਚੱਕ ਕੇ ਲੈ ਜੂਗੀ। ਫਿਰ Bhagwant Mann ਜੀ ਨੂੰ ਉਹਨਾਂ ਦੇ ਨਾਲ ਖੜਨਾ ਚਾਹੀਦਾ ਸੀਗਾ। ਮੈਨੂੰ ਇਹ ਫੇਰ ਆ ਰਿਹਾ, ਮੈਨੂੰ ਸ਼ੱਕ ਹੋਣ ਲੱਗਿਆ ਵੀ ਪੰਜਾਬੀਅਤ ਜਮਾਂ ਹੀ ਖਤਮ ਹੋ ਗਈ ਕਿ ਮੁੱਖ ਮੰਤਰੀ ਸਾਹਿਬ ਦੇ ਅੰਦਰ, ਵੀ ਪੰਜਾਬ ਦੀ ਤਾਂ ਪਛਾਣ ਹੈ ਵੀ ਅਸੀਂ ਮਾੜੇ ਟਾਈਮ ਦੇ ਵਿੱਚ ਬੰਦਿਆਂ ਆਪਣੇ ਸਾਥੀਆਂ ਦਾ ਸਾਥ ਨਹੀਂ ਛੱਡਦੇ। ਜੇ ਗੁਲਛੱਰੇ ਉਡਾਏ ਐ, ਇੱਥੇ ਪ੍ਰਾਈਵੇਟ ਜੱਟਾਂ 'ਚ ਚੜੇ ਫਿਰੇ ਐ, ਤਾਂ ਉਹ Kejriwal ਨੇ ਦਿੱਤਾ ਮੌਕਾ। ਤੇ ਅੱਜ Kejriwal ਸਾਹਿਬ ਨੂੰ ਲੋੜ ਹੈ।
मगर मुझे इस बात का अफसोस जरूर है कि नेशनल कन्वीनर को ईडी के समन्स आए हों और Bhagwant Mann जी विपासना पर निकल जाए, जिनको पता है कि तीन या चार को जनवरी को ईडी के समन्स आने हैं Kejriwal साहब को, और इनके मुख्यमंत्री एक ही चीफ मिनिस्टर हैं इनके पास फुल फ्लेज स्टेट के, वो चार दिन विपासना पर विशाखापट्टनम चले जाएं। और Kejriwal साहब आज से हफ्ता पहले होशियारपुर में विपासना करके आए। अगर विपासना ही करनी थी तो होशियारपुर में कर लेते, जरूरत पड़ती तो इमीडिएटली पहुंच जाते। अब विशाखापट्टनम से तो पहुंचने भी ये दो दिन लग जाएंगे इधर जी।